ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਆਲ ਓਵਰ ਸੂਟ ਨੇ, ਪਿਓਰ ਸਵਿਸ ਵੂਲ ਦੇ ਉੱਪਰ ਸੂਟ ਨੇ, ਡਿਜੀਟਲ ਪ੍ਰਿੰਟ ਆ ਔਰ ਨਾਲ ਦੁਪੱਟੇ ਵਾਲੇ, ਮਸਲੀਨ ਦੁਪੱਟੇ ਵਾਲੇ, ਸ਼ਾਲ ਵਾਲੇ, ਸਾਰੇ ਤਰ੍ਹਾਂ ਦੇ ਸੂਟ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਦੇਖੋ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਬ੍ਰਾਂਡਡ ਆਰਟੀਕਲ ਹੈ। ਮਲਟੀ ਸ਼ੇਡ ਪ੍ਰਿੰਟਿੰਗ ਦੇਖੋ ਪਹਿਲਾਂ ਤਾਂ ਕਿੰਨੇ ਕਲਰ ਦੀ ਪ੍ਰਿੰਟਿੰਗ ਕੀਤੀ ਹੋਈ ਆ। ਇਹ ਸਵਿਸ ਵੂਲ ਦੇ ਵਿੱਚ ਸੂਟ ਆ, ਪਿਓਰ ਗਰਮ ਸੂਟ ਆ, BLM brand ਦੇ ਪੀਸ ਨੇ। ਆਲ ਓਵਰ ਸੂਟ 5 ਮੀਟਰ ਮਿਲੂਗਾ ਜੀ ਤੁਹਾਨੂੰ 1050 ਰੁਪਏ ਦਾ। ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿਖਾਊਂਗਾ। ਕਲਰ ਬਹੁਤ ਸ਼ਾਨਦਾਰ ਆਏ ਨੇ ਸਾਰੇ ਦੇ ਸਾਰੇ, ਚਾਰ ਕਲਰ ਆਏ ਨੇ। ਚਾਰੇ ਕਲਰ ਮੈਂ ਤੁਹਾਨੂੰ ਖੋਲ ਕੇ ਦਿਖਾਊਂਗਾ। ਦੋ ਡਿਜ਼ਾਈਨ ਆਏ ਨੇ, ਦੋਨੇ ਡਿਜ਼ਾਈਨ ਤੁਹਾਡੇ ਨਜ਼ਰ 'ਚ ਕਰਾ ਦੂੰਗਾ। ਪਹਿਲਾਂ ਪੀਸ ਚੈੱਕ ਕਰੋ ਜਰਾ, ਆਲ ਓਵਰ 5 ਮੀਟਰ। ਬਾਜ਼ਾਰ ਦੇ ਵਿੱਚ ਇਹੀ ਸੂਟ 1400-1400 ਰੁਪਏ ਦਾ ਸੂਟ ਵਿਕ ਰਿਹਾ, ਮੈਂ ਤੁਹਾਨੂੰ ਦਊਂਗਾ ਸਿਰਫ 1050 ਰੁਪਏ ਦਾ। 5 ਮੀਟਰ ਸੂਟ ਮਿਲੂਗਾ, ਪਿਓਰ ਸਵਿਸ ਵੂਲ ਦੇ ਉੱਤੇ ਸੂਟ ਆ ਔਰ ਪਿਓਰ ਡਿਜੀਟਲ ਪੀਸ ਨੇ ਜੀ। ਕਲਰ ਡਿਜ਼ਾਈਨ ਚੈੱਕ ਕਰ ਲਓ ਜਰਾ, ਖੂਬਸੂਰਤ ਕਲਰ ਨੇ, ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਆ। ਕੋਈ 1400 ਖਰਚਣ ਦੀ ਲੋੜ ਨਹੀਂ, ਸਿਰਫ 1050 ਰੁਪਏ 'ਚ। ਔਰ ਕੋਰੀਅਰ ਤੁਹਾਨੂੰ ਮਿਲੂਗਾ ਜੀ ਆਲ ਓਵਰ ਇੰਡੀਆ ਫ੍ਰੀ। ਚੌਥਾ ਕਲਰ ਦੇਖੋ ਜੀ, ਕਿੱਡਾ ਸ਼ਾਨਦਾਰ ਕਲਰ ਆ, ਕਰੀਮ ਕਲਰ ਦੇ ਉੱਪਰ ਪ੍ਰਿੰਟਿੰਗ ਦੇਖੋ। ਜਿਹਦੇ ਘਰੇ ਸੂਟ ਚਲੇ ਗਿਆ ਨਾ, ਯਾਦ ਕਰੂਗੇ ਵੀ ਸੂਟ ਆਏ ਸੀਗੇ। ਡਿਜ਼ਾਈਨ ਬਹੁਤ ਸ਼ਾਨਦਾਰ ਨੇ। ਆ ਲਓ ਜੀ, ਦੂਜਾ ਡਿਜ਼ਾਈਨ ਵੀ ਚੈੱਕ ਕਰ ਲਓ ਜਰਾ। ਆਹ ਡਿਜ਼ਾਈਨ ਤਬਾਹੀ ਡਿਜ਼ਾਈਨ ਹੈ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਖੂਬਸੂਰਤ ਪ੍ਰਿੰਟਿੰਗ ਹੈ ਜੀ, ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ। ਆਲ ਓਵਰ ਸੂਟ ਮਿਲੂਗਾ ਜੀ 5 ਮੀਟਰ। ਇਹ ਗ੍ਰੇ ਕਲਰ ਦੇ ਉੱਪਰ ਹੈ ਜੀ ਪ੍ਰਿੰਟਿੰਗ, ਖੂਬਸੂਰਤ ਪੀਸ ਹੈ, ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ। ਇਹ ਪਿਓਰ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਜਰਾ। 5 ਮੀਟਰ ਆਲ ਓਵਰ ਸੂਟ 1050 ਰੁਪਏ ਦਾ। ਰੰਗ ਵੀ ਬਹੁਤ ਸ਼ਾਨਦਾਰ ਨੇ, ਚਾਰ ਚਾਰ ਕਲਰ ਆਏ ਨੇ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਨੂੰ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ ਜੀ, ਬਹੁਤ ਖੂਬਸੂਰਤ ਕਲਰ ਨੇ। ਪੰਜ ਕਲਰ ਨੇ, ਪੰਜ ਦੇ ਚਾਰ ਕਲਰ ਨੇ, ਚਾਰੇ ਦੇ ਚਾਰੇ ਕਲਰ ਜ਼ਬਰਦਸਤ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਨਾ, ਪਲੀਜ਼ ਸਕਰੀਨਸ਼ਾਟ ਲੈ ਕੇ ਮੈਨੂੰ ਛੇਤੀ ਭੇਜ ਦਿਓ। ਲਿਮਟਿਡ ਪੀਸ ਨੇ, ਜ਼ਿਆਦਾ ਪੀਸ ਨਹੀਂ ਹੈਗੇ ਔਰ ਹਾਈ ਫਾਈ ਬ੍ਰਾਂਡਡ ਪੀਸ ਨੇ। ਆਲ ਓਵਰ 5 ਮੀਟਰ ਸੂਟ ਜੀ, ਪਿਓਰ ਡਿਜੀਟਲ ਸਵਿਸ ਵੂਲ ਦੇ ਉੱਪਰ ਪੀਸ ਨੇ, ਠੰਡ ਨਹੀਂ ਲੱਗੂਗੀ। ਬਹੁਤ ਸ਼ਾਨਦਾਰ ਪੀਸ ਹੈ। 1050 ਰੁਪਏ ਚ 5 ਮੀਟਰ ਸੂਟ ਮਿਲੂਗਾ ਜੀ ਬਿਨਾਂ ਦੁਪੱਟੇ ਤੋਂ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਹਾਂਜੀ, ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਜੀ। ਇਹ ਜੀ ਪਿਓਰ ਅਲਪਾਈਨ ਪੀਸ ਚੈੱਕ ਕਰੋ ਜੀ। ਪਿਓਰ ਕਹੂੰਗਾ ਨਾ ਤਾਂ ਪਿਓਰ ਹੀ ਮਿਲੂਗੀ ਜੀ, ਪਿਓਰ ਅਲਪਾਈਨ ਹੈ ਜੀ ਸਾਰੀ ਦੀ ਸਾਰੀ। ਘੇਰਾ ਦੇਖੋ ਕਿੰਨਾ ਸ਼ਾਨਦਾਰ ਪ੍ਰਿੰਟਿੰਗ ਘੇਰਾ ਕੀਤਾ ਹੋਇਆ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਨਾਲ ਬਾਟਮ ਮਿਲੂਗੀ ਜੀ, ਪਿਓਰ ਅਲਪਾਈਨ ਦੀ ਬਾਟਮ, ਔਰ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ।
ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜਰਾ। ਸਿਰਫ 1195 ਰੁਪਏ ਔਰ courier all over India free ਮਿਲੂਗਾ ਜੀ। ਡਸਟੀ ਸ਼ੇਡ ਦਾ ਚਾਰਟ ਆਇਆ, ਕਲਰ ਬਹੁਤ ਸ਼ਾਨਦਾਰ ਨੇ। ਪੀਸ ਤਾਂ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਜਿਹੜੇ ਪੀਸ ਮੈਂ ਲੈ ਕੇ ਆਇਆ। ਸਿਰਫ 1195 ਰੁਪਏ ਜੀ। ਡਿਜ਼ਾਈਨਰ ਪੀਸ ਨੇ ਜੀ ਔਰ ਬ੍ਰਾਂਡਡ ਪੀਸ ਨੇ ਸਾਰੇ ਦੇ ਸਾਰੇ। ਖੂਬਸੂਰਤ ਪੀਸ, ਸਕਿਨ ਕਲਰ ਹੈ ਜੀ। ਬਾਟਮ ਮਿਲੂਗੀ ਸਕਿਨ ਕਲਰ ਦੀ, 2.5 ਮੀਟਰ ਸ਼ਰਟ ਤੇ 2.5 ਮੀਟਰ ਤੋਂ ਉੱਪਰ ਮਿਲੂਗੀ ਜੀ ਬਾਟਮ, ਤੇ ਨਾਲ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਹੀ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ, ਬਹੁਤ ਸੋਹਣਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਪਿਓਰ ਕਹੂੰਗਾ ਨਾ ਤਾਂ ਪਿਓਰ ਹੀ ਮਿਲੂਗੀ, ਦੂਜਾ ਨਹੀਂ ਮਿਲੂਗਾ ਜੀ। ਬਹੁਤ ਖੂਬਸੂਰਤ ਪੀਸ ਹੈ ਜੀ ਸਾਰੇ ਦੇ ਸਾਰੇ। ਕਿਆ ਬਾਤ ਹੈ! ਪੈਕਿੰਗ ਵੀ ਦੇਖੋ, ਤੁਹਾਡੇ ਸਾਹਮਣੇ ਹੀ ਖੋਲ੍ਹ ਰਹੇ ਹਾਂ ਜੀ। ਸਿਰਫ 1100 ਤੇ 95 ਰੁਪਏ। ਬੈਕ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ ਜੀ। ਬਾਹਾਂ ਦੇ ਉੱਪਰ ਦੇਖੋ ਅਲੱਗ ਪ੍ਰਿੰਟਿੰਗ ਹੈ, ਆ ਵੀ ਵਿੱਚ ਸ਼ੈਡੋ ਪ੍ਰਿੰਟਿੰਗ ਹੋਈ ਹੋਈ ਹੈ ਜੀ ਸਾਰੀ ਦੀ ਸਾਰੀ। ਘੇਰੇ ਤੇ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਆ ਲਓ ਬਾਟਮ, ਸਿਰਫ 1195 ਰੁਪਏ, courier all over India free ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਜੀ, ਕਿਆ ਬਾਤ ਹੈ! ਪੀਸ ਚੈੱਕ ਕਰੋ ਜਰਾ, ਕਿੰਨਾ ਸੋਹਣਾ ਪੀਸ ਹੈ। ਫੁੱਲ ਪਿਓਰ ਦਾ ਦੁਪੱਟਾ, ਪਿਓਰ ਕਹੂੰਗਾ ਨਾ ਤਾਂ ਪਿਓਰ ਹੀ ਮਿਲੂਗੀ, ਕੋਈ ਦੂਸਰਾ ਨਹੀਂ ਮਿਲੂਗਾ। ਡਿਜ਼ਾਈਨਿੰਗ ਆਈਟਮਾਂ ਨੇ ਸਾਰੀਆਂ ਸਾਰੀਆਂ, ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ। ਆ ਲਓ ਜੀ, ਪ੍ਰਿੰਟਿੰਗ ਚ ਇੱਕ ਡਾਰਕ ਪਿਸਤਾ ਕਲਰ ਹੈ, ਖੂਬਸੂਰਤ ਪ੍ਰਿੰਟਿੰਗ ਜੀ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਜੀ, ਫੁੱਲ ਪਿਓਰ ਦਾ ਦੁਪੱਟਾ, ਸਿਰਫ 1100 ਤੇ 95 ਰੁਪਏ ਜੀ। ਦੁਪੱਟਾ ਵੀ ਦੇਖੋ ਕਿੱਡਾ ਸ਼ਾਨਦਾਰ, ਬਹੁਤ ਸੌਫਟ ਦੁਪੱਟਾ। ਪਿਓਰ ਕਹੂੰਗਾ ਨਾ ਤਾਂ ਪਿਓਰ ਹੀ ਮਿਲੂਗੀ, ਕੋਈ ਦੂਸਰਾ ਨਹੀਂ ਮਿਲੂਗਾ। ਰੇਂਜ ਰਹੂਗੀ ਸਿਰਫ 1195 ਰੁਪਏ, all over India courier free. Next design ਦਿਖਾਊਂਗਾ। ਆ ਲਓ ਜੀ, ਪਿਓਰ ਡਿਜੀਟਲ ਪੀਸ ਆ ਗਿਆ ਜੀ ਇਹ ਵੀ। ਪੀਸ ਚੈੱਕ ਕਰੋ ਤਾਂ ਪਹਿਲਾਂ, ਬੈਕ ਫਰੰਟ ਦੋਨੋਂ ਹੀ ਮਿਲਣਗੇ ਜੀ ਪ੍ਰਿੰਟਡ। ਡਸਟੀ ਚਾਰਟ ਹੈ ਜੀ ਸਾਰੇ ਦਾ ਸਾਰਾ, ਜਿਹੜਾ ਮਰਜ਼ੀ ਪਾ ਲਵੇ, ਖੂਬਸੂਰਤ ਪੀਸ ਹੈ। ਇਹਦੇ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਡਿਜੀਟਲ, ਪਿਓਰ ਅਲਪਾਈਨ ਹੈ ਜੀ ਸਾਰੀ ਸਾਰੀ ਸੂਟ ਦੀ, ਔਰ ਪਿਓਰ ਮਸਲੀਨ ਦਾ ਮਿਲੂਗਾ ਜੀ ਡਿਜੀਟਲ ਦੁਪੱਟਾ। ਰੇਟ ਰਹੂਗਾ ਸਿਰਫ 1200 ਤੇ 95 ਰੁਪਏ ਜੀ। ਕਲਰ ਚੈੱਕ ਕਰੋ ਜਰਾ, ਕਿੰਨੇ ਸ਼ਾਨਦਾਰ ਕਲਰ ਆਏ ਨੇ। ਚਾਰ ਕਲਰ ਦਾ ਸੈੱਟ ਆਇਆ, ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਆ ਲਓ ਜੀ, ਲਾਈਟ ਫਰੋਜ਼ੀ ਕਲਰ ਹੈ ਜੀ। ਪੀਸ ਕੋਈ ਨਹੀਂ ਛੱਡਣ ਵਾਲਾ। ਪਲੇਨ ਬਾਟਮ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਪਿਓਰ ਡਿਜੀਟਲ ਪੀਸ ਨੇ ਸਾਰੇ ਔਰ ਪਿਓਰ ਅਲਪਾਈਨ ਹੈ ਜੀ। ਆ ਲਓ ਜੀ, ਪਿਓਰ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਕੱਲਾ ਦੁਪੱਟਾ 350 ਰੁਪਏ ਦਾ ਦੁਪੱਟਾ ਜੀ ਪਲੇਨ। ਆ ਲਓ ਜੀ, ਦੁਪੱਟਾ ਚੈੱਕ ਕਰੋ, ਪੂਰਾ ਲੰਬਾ ਚੌੜਾ 2.5 ਮੀਟਰ ਦਾ ਦੁਪੱਟਾ ਰਹੂਗਾ, 1295 ਰੁਪਏ ਜੀ। ਇੱਕ ਕਲਰ ਮਿਲੂਗਾ ਜੀ ਗ੍ਰੇ ਕਲਰ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ ਜੀ, ਔਰ ਪ੍ਰਿੰਟਿੰਗ ਵੀ ਓਨੀ ਓ ਲਾਜਵਾਬ ਪ੍ਰਿੰਟਿੰਗ। ਸਿਰਫ 1295 ਰੁਪਏ ਜੀ, ਪਿਓਰ ਮਸਲੀਨ ਦਾ ਡਿਜੀਟਲ ਦੁਪੱਟਾ ਨਾਲ।
ਕਲਰ ਡਿਜ਼ਾਈਨ ਸਾਰੇ ਲਾਜਵਾਬ। ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਾਲੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਹੜੇ ਨਵੇਂ ਕਸਟਮਰ ਮੇਰੇ ਵੀਡੀਓ ਨੂੰ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਖੂਬਸੂਰਤ ਕਲਰ ਨੇ। ਇੱਕ ਆਹ ਕਲਰ ਆ ਗਿਆ ਜੀ, ਪਿੰਕ ਜਿਹਾ ਕਲਰ ਆ ਔਰ ਨਵੇਂ ਸ਼ੇਡ ਨੇ ਜੀ, ਪਿਓਰ ਅਲਪਾਈਨ ਹੈ ਜੀ। ਕਿਆ ਬਾਤ ਹੈ! ਸਿਰਫ 1295 ਰੁਪਏ ਜੀ। ਪੀਸ ਚੈੱਕ ਕਰੋ ਜਰਾ ਪਹਿਲਾਂ ਤਾਂ। ਸਾਰੇ ਦੇ ਸਾਰੇ ਡਿਜੀਟਲ ਪ੍ਰਿੰਟਿੰਗ ਹੈ ਜੀ ਪੂਰੀ ਦੀ ਪੂਰੀ ਔਰ ਪਿਓਰ ਮਸਲੀਨ ਦਾ ਹੀ ਮਿਲੂਗਾ ਜੀ ਦੁਪੱਟਾ। ਰੇਂਜ ਰਹੂਗੀ ਸਿਰਫ 1295 ਰੁਪਏ ਜੀ। ਕਿਆ ਬਾਤ ਹੈ! ਕੋਈ ਪੀਸ ਛੱਡਣ ਵਾਲਾ ਨਹੀਂ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਨੈਕਸਟ ਆਈਟਮ ਦਿਖਾਊਂਗਾ ਤੁਹਾਨੂੰ। ਲਓ ਜੀ, ਮੁਮਤਾਜ ਆਰਟ ਦੇ ਪੀਸ ਆ ਗਏ ਜੀ। ਪਿਓਰ ਪਸ਼ਮੀਨਾ, ਪੂਰੇ ਗਰਮ ਸੂਟ ਨੇ ਜੀ ਸਾਰੇ ਦੇ ਸਾਰੇ। ਪੀਸ ਚੈੱਕ ਕਰੋ ਪਹਿਲਾਂ, ਨੈਕ ਦੇ ਉੱਪਰ ਆ ਸਾਰੀ ਕਢਾਈ ਹੈ ਜੀ, ਨੇਵੀ ਬਲੂ ਕਲਰ ਹੈ। ਘੇਰੇ ਤੇ ਕਢਾਈ ਹੈ ਜੀ, ਨੈਕ ਦੇ ਉੱਪਰ ਕਢਾਈ ਹੈ। ਪੀਸ ਦੇਖੋ ਕਿੱਡਾ ਸ਼ਾਨਦਾਰ, ਪਿਓਰ ਪਸ਼ਮੀਨਾ, ਨੇਵੀ ਬਲੂ ਕਲਰ ਦੀ ਤੁਹਾਨੂੰ ਨਾਲ ਮਿਲੂਗੀ bottom, dark navy blue colour ਹੈ ਜੀ ਔਰ ਨਾਲ ਸ਼ਾਲ ਮਿਲੂਗੀ ਜੀ, ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਸ਼ਾਲ। ਸ਼ਾਲ ਚੈੱਕ ਕਰੋ ਪਹਿਲਾਂ ਤਾਂ। 1395 ਰੁਪਏ ਜੀ। ਮੁਮਤਾਜ ਆਰਟ ਦਾ ਪੀਸ ਹੈ ਜੀ। ਆ ਲਓ, ਚੈੱਕ ਕਰੋ ਜੀ। ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ। ਆ ਕਲਰ ਆ ਗਿਆ ਜੀ ਬੋਟਲ ਗ੍ਰੀਨ ਸ਼ੇਡ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪ੍ਰਿੰਟਿੰਗ ਚੈੱਕ ਕਰੋ, ਕਢਾਈ ਚੈੱਕ ਕਰੋ। ਆ ਸਾਰੀ ਕਢਾਈ ਹੈ ਜੀ ਥੱਲੇ, ਨੈਕ ਦੇ ਉੱਪਰ ਵੀ ਕਢਾਈ ਕੀਤੀ ਹੋਈ ਆ। ਖੂਬਸੂਰਤ ਪੀਸ ਹੈ, ਬੋਟਲ ਗ੍ਰੀਨ ਸ਼ੇਡ ਦਾ ਕਲਰ ਹੈ ਜੀ ਸਾਰਾ ਇਹ। ਔਰ ਤੁਹਾਨੂੰ ਮੈਂ ਇਹਦਾ ਸ਼ਾਲ ਦਿਖਾਊਂਗਾ, ਬਹੁਤ ਸ਼ਾਨਦਾਰ ਸ਼ਾਲ ਹੈ। ਤੁਹਾਨੂੰ ਜਿਹੜੇ ਵੀ ਪੀਸ ਮਿਲਣਗੇ ਨਾ ਮੇਰੇ ਕੋਲੋਂ, ਸਾਰੇ ਬ੍ਰਾਂਡਡ ਸੂਟ ਮਿਲਣਗੇ ਜੀ। Multi shade printing, viscose muslin, ਦੇਖਿਓ, ਪਸ਼ਮੀਨਾ, ਵਿਸਕੋਸ ਪਸ਼ਮੀਨਾ। ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਹੈ ਜੀ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਮੁਮਤਾਜ ਆਰਟ ਦੇ ਪੀਸ ਨੇ, ਕੋਈ ਦੂਸਰੇ ਨਹੀਂ ਹੈਗੇ। ਇੱਕ ਕਲਰ ਆ ਗਿਆ ਜੀ ਮੈਰੂਨ ਸ਼ੇਡ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਆਏ ਨੇ। ਘੇਰੇ ਤੇ ਕਢਾਈ ਹੈ ਜੀ, ਨੈਕ ਦੇ ਉੱਪਰ ਦੇਖੋ ਵੀ ਕਢਾਈ ਆ। ਕੱਪੜਾ ਬਹੁਤ ਸੌਫਟ ਹੈ ਜੀ, ਪਿਓਰ ਪਸ਼ਮੀਨਾ ਹੈ ਜੀ। ਖੂਬਸੂਰਤ ਪੀਸ, ਸਿਰਫ 1395 ਰੁਪਏ ਜੀ। ਨਾਲ ਸ਼ਾਲ ਦੇਖੋ ਕਿੱਡੀ ਸ਼ਾਨਦਾਰ ਸ਼ਾਲ ਆ ਗਈ, ਕਿਆ ਬਾਤ ਹੈ! ਮਲਟੀ ਸ਼ੇਡ ਪ੍ਰਿੰਟਿੰਗ ਸ਼ਾਲ ਹੈ ਜੀ ਸਾਰੀ ਸਾਰੀ। ਰੇਂਜ ਰਹੂਗੀ ਸਿਰਫ 1395। ਆ ਲਓ ਜੀ, ਚੈੱਕ ਕਰੋ। ਆ ਲਓ ਜੀ, ਕਲਰ ਆ ਗਿਆ ਜੀ ਬਲੈਕ ਕਲਰ। 1395 ਰੁਪਏ, courier all over India free ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਪੀਸ ਚੈੱਕ ਕਰੋ ਜਰਾ, 1395 ਰੁਪਏ ਜੀ। ਕਢਾਈ ਬਹੁਤ ਸ਼ਾਨਦਾਰ ਕਢਾਈ ਆ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਸ਼ਾਲ ਚੈੱਕ ਕਰਾਉਂਗਾ ਤੁਹਾਨੂੰ ਮੈਂ, ਖੂਬਸੂਰਤ ਸ਼ਾਲ ਹੈ ਜੀ। ਸਿਰਫ 1395 ਰੁਪਏ ਜੀ, all over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਸ਼ਾਲ ਚੈੱਕ ਕਰੋ ਜੀ, ਕੀ ਬਾਤ ਹੈ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।